ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ Headlines ਤੇ। ਕੈਨੇਡਾ ਇੱਕ ਜੁਲਾਈ ਤੱਕ ਯੂਰਪੀ ਫੌਜੀ ਯੋਜਨਾ 'ਚ ਹੋਵੇਗਾ ਸ਼ਾਮਲ, ਕੈਨੇਡਾ ਡੇ ਤੱਕ ਕੁਝ ਠੋਸ ਨਤੀਜਾ ਦੇਖਣਾ ਚਾਹੁੰਦੇ ਨੇ ਕਾਰਨੀ। ਟਰੰਪ ਦੀ ਇਕਵੰਜਵੇਂ ਸੂਬੇ ਵਾਲੀ ਤਾਜ਼ਾ ਟਿੱਪਣੀ ਮਗਰੋਂ ਰੱਖਿਆ ਮੰਤਰੀ ਵੱਲੋਂ ਕੈਨੇਡੀਅਨ ਪ੍ਰਭੂਸੱਤਾ ਦਾ ਬਚਾਅ। ਰੱਖਿਆ ਮੰਤਰੀ ਡੇਵਿਡ ਮੈਕਗਿੰਟੀ ਦਾ ਕਹਿਣਾ ਹੈ ਕਿ ਕੈਨੇਡਾ ਆਪਣੇ ਰੱਖਿਆ ਖਰਚਿਆਂ ਨੂੰ ਆਪ ਕੰਟਰੋਲ ਕਰੇਗਾ। ਭਾਰਤੀ ਪਰਿਵਾਰ ਦੀ ਮੌਤ ਦੇ ਮਾਮਲੇ ਦਾ ਹੋਵੇਗਾ ਇਨਸਾਫ, ਦੋਸ਼ੀਆਂ ਨੂੰ ਸੁਣਾਈ ਜਾ ਸਕਦੀ ਹੈ ਵੀਹ ਸਾਲ ਕੈਦ ਦੀ ਸਜ਼ਾ। ਪਾਇਲਟ ਨੇ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਉੱਤੇ ਕੱਢੀ ਭੜਾਸ, ਕਈ ਹਫ਼ਤਿਆਂ ਤੋਂ ਉਡਾਣਾਂ 'ਚ ਦੇਰੀਆਂ ਹੋ ਰਹੀਆਂ ਨੇ ਰਿਪੋਰਟ। ਪ੍ਰਧਾਨ ਮੰਤਰੀ mark carney ਨੇ ਸੰਕੇਤ ਦਿੱਤਾ ਹੈ ਕਿ ਕੈਨੇਡਾ ਇੱਕ ਜੁਲਾਈ ਤੱਕ ਯੂਰਪ ਦੀ ਅਹਿਮ ਫੌਜੀ ਯੋਜਨਾ ਤੇ ਦਸਤਖਤ ਕਰ ਸਕੇਗਾ, ਜੋ ਕਿ ਹਥਿਆਰਾਂ ਅਤੇ ਗੋਲਾ ਬਾਰੂਦ ਲਈ ਅਮਰੀਕਾ ਤੇ ਨਿਰਭਰਤਾ ਘਟਾਉਣ ਵੱਲ ਇੱਕ ਕਦਮ ਹੋਵੇਗਾ। ਕਿੰਗ ਚਾਰਲਸ ਦੀ ਥਰੋਨ ਸਪੀਚ ਤੋਂ ਬਾਅਦ ਕਾਰਨੀ ਨੇ ਇਹ ਟਿੱਪਣੀ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤੀ। ਥਰੋਨ ਸਪੀਚ 'ਚ ਇਸ ਦੇ ਲਈ ਕੋਈ ਟਾਈਮਲਾਈਨ ਨਹੀਂ ਦਿੱਤੀ ਗਈ, ਪਰ ਕਾਰਨੀ ਨੇ ਕਿਹਾ ਕਿ ਉਹ ਇਸ ਤੇ ਤੇਜ਼ੀ ਨਾਲ ਅੱਗੇ ਵਧਣਾ ਚਾਹੁੰਦੇ ਨੇ। ਕਾਰਨੀ ਨੇ ਕਿਹਾ ਕਿ ਰੱਖਿਆ ਤੇ ਖਰਚੇ ਜਾਣ ਵਾਲੇ ਹਰ ਡਾਲਰ ਦੇ ਪਚੱਤਰ ਸੈਂਟ ਅਮਰੀਕਾ ਨੂੰ ਜਾਂਦੇ ਨੇ। ਇਹ ਸਮਝਦਾਰੀ ਨਹੀਂ ਹੈ। ਕਾਰਨੀ ਦੇ ਪ੍ਰਧਾਨ ਮੰਤਰੀ ਬਣਨ ਦੇ ਬਾਅਦ ਤੋਂ ਹੀ ਕੈਨੇਡਾ ਯੂਰਪੀਅਨ ਯੂਨੀਅਨ ਨਾਲ ਗੱਲਬਾਤ ਕਰ ਰਿਹਾ ਹੈ। ਇਹ ਗੱਲਬਾਤ ਉਸ ਯੋਜਨਾ 'ਚ ਸ਼ਾਮਲ ਹੋਣ ਲਈ ਹੈ ਜਿਸ ਦੇ ਤਹਿਤ ਆਉਣ ਵਾਲੇ ਪੰਜ ਸਾਲਾਂ 'ਚ ਯੂਰਪ ਦੇ ਦੇਸ਼ਾਂ ਨੇ ਰੱਖਿਆ ਤੇ ਇੱਕ ਪੁਆਇੰਟ ਪੱਚੀ ਟ੍ਰਿਲੀਅਨ ਡਾਲਰ ਖਰਚਣ ਦੀ ਯੋਜਨਾ ਬਣਾਈ ਹੋਈ ਹੈ। ਕਾਰਨੀ ਨੇ ਕਿਹਾ ਕਿ ਅਸੀਂ ਇਸ ਮਾਮਲੇ 'ਚ ਚੰਗੀ ਪ੍ਰਗਤੀ ਕਰ ਰਹੇ ਹਾਂ ਤੇ ਕੈਨੇਡਾ ਡੇ ਤੱਕ ਅਸੀਂ ਕੁਝ ਠੋਸ ਨਤੀਜਾ ਵੇਖਣਾ ਚਾਹੁੰਦੇ ਹਾਂ। ਪ੍ਰਧਾਨ ਮੰਤਰੀ ਵੱਲੋਂ ਯੂਰਪ ਨਾਲ ਨੇੜਲੇ ਰੱਖਿਆ ਸਹਿਯੋਗ ਦੀ ਮੰਗ ਕਰਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ donald trump ਨੇ ਟਰੁੱਥ ਸੋਸ਼ਲ ਤੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਕੈਨੇਡਾ ਨਾਲ ਅਮਰੀਕਾ ਦੇ ਗੋਲਡਨ ਡੋਮ ਮਿਜ਼ਾਈਲ ਰੱਖਿਆ ਪ੍ਰਣਾਲੀ 'ਚ ਸ਼ਾਮਲ ਹੋਣ ਬਾਰੇ ਗੱਲਬਾਤ ਕਰ ਰਹੀ ਹੈ। ਜੇਕਰ ਕੈਨੇਡਾ ਵੱਖਰਾ ਦੇਸ਼ ਰਹਿੰਦਾ ਹੈ ਤਾਂ ਉਸ ਨੂੰ ਇਕਾਹਠ ਬਿਲੀਅਨ ਡਾਲਰ ਦਾ ਖਰਚਾ ਆਵੇਗਾ ਤੇ ਜੇਕਰ ਉਹ ਸਾਡਾ ਇਕਵੰਜਵਾਂ ਸੂਬਾ ਬਣ ਜਾਂਦਾ ਹੈ ਤਾਂ ਇਸ ਦੀ ਕੀਮਤ ਜ਼ੀਰੋ ਡਾਲਰ ਹੋਵੇਗੀ। ਉਹ ਇਸ ਪੇਸ਼ਕਸ਼ ਤੇ ਵਿਚਾਰ ਕਰ ਰਹੇ ਨੇ। ਕਾਰਨੀ ਨੇ ਟਰੰਪ ਨਾਲ ਉਹਨਾਂ ਦੇ ਦਫ਼ਤਰ 'ਚ ਮੁਲਾਕਾਤ ਦੌਰਾਨ ਸਪਸ਼ਟ ਕਰ ਦਿੱਤਾ ਸੀ ਕਿ ਕੈਨੇਡਾ ਦੀ ਅਮਰੀਕਾ 'ਚ ਸ਼ਾਮਲ ਹੋਣ 'ਚ ਕੋਈ ਦਿਲਚਸਪੀ ਨਹੀਂ ਹੈ। ਅਮਰੀਕੀ ਰਾਸ਼ਟਰਪਤੀ donald trump ਕਈ ਮਹੀਨਿਆਂ ਤੋਂ ਨਾਟੋ ਮੈਂਬਰਾਂ ਲਈ ਆਪਣੀ ਜੀਡੀਪੀ ਦਾ ਪੰਜ ਫੀਸਦ ਰੱਖਿਆ ਤੇ ਖਰਚ ਕਰਨ ਦੀ ਵਕਾਲਤ ਕਰ ਰਹੇ ਨੇ। ਕਾਰਨੀ ਨੇ ਕਿਹਾ ਕਿ ਕੈਨੇਡਾ ਸਮਝਦਾਰੀ ਨਾਲ ਖਰਚ ਕਰੇਗਾ ਤੇ ਕਿਸੇ ਖਾਸ ਅੰਕੜੇ ਪ੍ਰਤੀ ਵਚਨਬੱਧ ਨਹੀਂ ਹੋਵੇਗਾ। ਪ੍ਰਧਾਨ ਮੰਤਰੀ ਨੇ ਕਿਹਾ, ਮੈਂ ਨਹੀਂ ਮੰਨਦਾ ਕਿ ਕੋਈ ਵੀ ਨੰਬਰ ਚੁਣ ਲੈਣਾ ਤੇ ਫਿਰ ਉਹਦੇ ਜਿੰਨਾ ਖਰਚਣ ਦਾ ਤਰੀਕਾ ਲੱਭਣਾ ਅਕਲਮੰਦੀ ਹੈ। ਇਸ ਸਮੇਂ ਕੈਨੇਡਾ ਆਪਣੀ ਜੀਡੀਪੀ ਦਾ ਲਗਭਗ ਇੱਕ ਪੁਆਇੰਟ ਸੈਂਤੀ ਫੀਸਦ ਰੱਖਿਆ ਤੇ ਖਰਚ ਕਰਦਾ ਹੈ, ਜੋ ਕਿ ਮੌਜੂਦਾ ਦੋ ਫੀਸਦ ਟੀਚੇ ਤੋਂ ਕਾਫੀ ਘੱਟ ਹੈ। ਕਾਰਨੀ ਨੇ ਹਾਲ ਹੀ 'ਚ ਹੋਈਆਂ ਫੈਡਰਲ ਚੋਣਾਂ ਦੌਰਾਨ ਵਾਅਦਾ ਕੀਤਾ ਸੀ ਕਿ ਕੈਨੇਡਾ ਦੋ ਹਜ਼ਾਰ ਤੀਹ ਤੱਕ ਇਸ ਟੀਚੇ ਨੂੰ ਪੂਰਾ ਕਰ ਲਵੇਗਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਕਿ ਕੈਨੇਡਾ ਆਪਣਾ ਰੱਖਿਆ ਖਰਚ ਵਧਾਏਗਾ, ਪਰ ਇਹ ਖਰਚ ਇਸ ਤਰੀਕੇ ਨਾਲ ਕੀਤਾ ਜਾਵੇਗਾ ਜੋ ਦੇਸ਼ ਲਈ ਫਾਇਦੇਮੰਦ ਹੋਵੇ। ਰੱਖਿਆ ਮੰਤਰੀ ਡੇਵਿਡ ਮੈਕਗਿੰਟੀ ਦਾ ਕਹਿਣਾ ਹੈ ਕਿ ਕੈਨੇਡਾ ਆਪਣੇ ਰੱਖਿਆ ਖਰਚਿਆਂ ਨੂੰ ਆਪ ਕੰਟਰੋਲ ਕਰੇਗਾ। ਉਹਨਾਂ ਦਾ ਬਿਆਨ ਅਮਰੀਕੀ ਰਾਸ਼ਟਰਪਤੀ donald trump ਵੱਲੋਂ ਹਾਲ ਹੀ 'ਚ ਇੱਕ ਵਾਰੀ ਫੇਰ ਤੋਂ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਬਣਾਉਣ ਦੀ ਟਿੱਪਣੀ ਤੋਂ ਬਾਅਦ ਆਇਆ ਹੈ। ਇਸ ਵਾਰੀ ਟਰੰਪ ਨੇ ਆਪਣੀ ਪ੍ਰਸਤਾਵਿਤ ਮਿਜ਼ਾਈਲ ਰੱਖਿਆ ਪ੍ਰਣਾਲੀ ਤਹਿਤ ਕੈਨੇਡਾ ਨੂੰ ਸੁਰੱਖਿਆ ਦੇਣ ਦੇ ਬਦਲੇ ਕੈਨੇਡਾ ਦਾ ਇਕਵੰਜਵਾਂ ਸੂਬਾ ਬਣਾਉਣ ਦੀ ਟਿੱਪਣੀ ਕੀਤੀ ਹੈ। ਲੰਘੇ ਕੱਲ੍ਹ ਜਦੋਂ ਕਿੰਗ ਚਾਰਲਸ ਆਪਣੀ ਥਰੋਨ ਸਪੀਚ 'ਚ ਕੈਨੇਡੀਅਨ ਵਿਲੱਖਣਤਾ ਅਤੇ ਪ੍ਰਭੂ ਸੱਤਾ ਦਾ ਜ਼ਿਕਰ ਕਰਕੇ ਗਏ, ਉਸ ਤੋਂ ਕੁਝ ਘੰਟਿਆਂ ਬਾਅਦ ਹੀ ਟਰੰਪ ਨੇ ਇਕਵੰਜਵੇਂ ਸੂਬੇ ਵਾਲੀ ਟਿੱਪਣੀ ਦੁਹਰਾ ਦਿੱਤੀ। ਟਰੰਪ ਨੇ ਟਰੁੱਥ ਸੋਸ਼ਲ ਤੇ ਕਿਹਾ ਕਿ ਉਹਨਾਂ ਦਾ ਪ੍ਰਸ਼ਾਸਨ ਕੈਨੇਡਾ ਨਾਲ ਅਮਰੀਕਾ ਦੀ ਗੋਲਡਨ ਡੋਮ ਮਿਜ਼ਾਈਲ ਰੱਖਿਆ ਪ੍ਰਣਾਲੀ 'ਚ ਸ਼ਾਮਲ ਹੋਣ ਬਾਰੇ ਗੱਲਬਾਤ ਕਰ ਰਿਹਾ ਹੈ, ਜਿਸ ਦਾ ਜੇਕਰ ਕੈਨੇਡਾ ਵੱਖਰਾ ਦੇਸ਼ ਰਹਿੰਦਾ ਹੈ ਤਾਂ ਉਸ ਨੂੰ ਇਕਾਹਠ ਬਿਲੀਅਨ ਡਾਲਰ ਦਾ ਖਰਚਾ ਆਵੇਗਾ ਤੇ ਜੇਕਰ ਉਹ ਸਾਡਾ ਪਿਆਰਾ ਇਕਵੰਜਵਾਂ ਸੂਬਾ ਬਣ ਜਾਂਦਾ ਹੈ ਤੇ ਇਸ ਦੀ ਕੀਮਤ ਜ਼ੀਰੋ ਡਾਲਰ ਹੋਵੇਗੀ। ਬੁੱਧਵਾਰ ਨੂੰ ਕੌਕਸ ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੈਕਗਿੰਟੀ ਨੇ ਕਿਹਾ, ਮੈਂ ਬਹੁਤ ਸਮੇਂ ਪਹਿਲਾਂ ਸਿੱਖਿਆ ਸੀ ਕਿ ਜਦੋਂ ਹੋਰ ਦੇਸ਼ਾਂ ਨਾਲ ਸਬੰਧਾਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਿਰਫ ਉਹੀ ਚੀਜ਼ਾਂ ਕੰਟਰੋਲ ਕਰ ਸਕਦੇ ਹੋ ਜੋ ਤੁਹਾਡੇ ਕੰਟਰੋਲ 'ਚ ਨੇ, ਤੇ ਅਸੀਂ ਹੁਣ ਇੱਥੇ ਜੋ ਕੰਟਰੋਲ ਕਰ ਸਕਦੇ ਹਾਂ ਉਹ ਹੈ ਆਪਣੀ ਪ੍ਰਭੂਸੱਤਾ ਤੇ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਫੈਸਲੇ। ਅਸੀਂ ਆਪਣੇ ਖਰਚਿਆਂ ਤੇ ਵੀ ਕੰਟਰੋਲ ਰੱਖ ਸਕਦੇ ਹਾਂ। ਮੈਕਗਿੰਟੀ ਨੇ ਇਕਾਹਠ ਬਿਲੀਅਨ ਡਾਲਰ ਦੀ ਕੀਮਤ ਤੇ ਕੋਈ ਚਰਚਾ ਨਹੀਂ ਕੀਤੀ, ਸਿਰਫ ਇਹ ਕਿਹਾ ਕਿ ਫਾਲ ਦੇ ਬਜਟ 'ਚ ਹੋਰ ਵੇਰਵੇ ਸਾਹਮਣੇ ਆਉਣਗੇ। ਉਹਨਾਂ ਕਿਹਾ, ਮੈਂ ਅੰਕੜਿਆਂ ਦਾ ਮੁਲਾਂਕਣ ਕਰਨ ਦੀ ਸਥਿਤੀ 'ਚ ਨਹੀਂ ਹਾਂ। ਟਰੰਪ ਦੀ ਟਿੱਪਣੀ ਉਸ ਵੇਲੇ ਆਈ ਹੈ ਜਦੋਂ ਅਮਰੀਕੀ ਰਾਜਦੂਤ ਪੀਟ ਹੌਕਸਟਰਾ ਨੇ ਕੈਨੇਡੀਅਨਜ਼ ਨੂੰ ਕਿਹਾ ਸੀ ਕਿ ਉਹ ਇਕਵੰਜਵੇਂ ਸੂਬੇ ਵਾਲੀ ਗੱਲ ਨੂੰ ਅੱਗੇ ਨਾ ਵਧਾਉਣ। ਉਹਨਾਂ ਨੇ ਪਿਛਲੇ ਹਫ਼ਤੇ ਸੀ ਬੀ ਸੀ ਦਾ ਹਾਊਸ 'ਚ ਬੋਲਦਿਆਂ ਕਿਹਾ, ਜੇ ਕੈਨੇਡੀਅਨਜ਼ ਨੂੰ ਇਸ ਬਾਰੇ ਗੱਲ ਕਰਨੀ ਆ ਤਾਂ ਉਹ ਜਾਣਨ, ਮੈਂ ਇਸ ਬਾਰੇ ਗੱਲ ਨਹੀਂ ਕਰ ਰਿਹਾ। donald trump ਵੀ ਇਸ ਬਾਰੇ ਗੱਲ ਨਹੀਂ ਕਰ ਰਿਹਾ। ਉਧਰ ਮੈਕਗਿੰਟੀ ਨੇ ਕਿਹਾ ਕਿ ਜੋ ਕੈਨੇਡੀਅਨਜ਼ ਲਈ ਸਹੀ ਹੈ ਅਸੀਂ ਉਹ ਕਰਨਾ ਜਾਰੀ ਰੱਖਾਂਗੇ, ਜਿਸ ਵਿੱਚ ਇਹ ਯਕੀਨੀ ਬਣਾਉਣਾ ਵੀ ਸ਼ਾਮਲ ਹੈ ਕਿ ਅਸੀਂ ਸੁਰੱਖਿਅਤ ਅਤੇ ਸੁਤੰਤਰ ਹੋਈਏ। ਅਸੀਂ ਆਪਣੇ ਸਬੰਧਾਂ ਦਾ ਨਿਰੰਤਰ ਪ੍ਰਬੰਧਨ ਕਰਦੇ ਰਹਾਂਗੇ, ਨਾ ਕੇਵਲ ਅਮਰੀਕਾ ਨਾਲ ਬਲਕਿ ਜਿਵੇਂ ਕਿ ਪ੍ਰਧਾਨ ਮੰਤਰੀ ਨੇ ਕੱਲ੍ਹ ਕਿਹਾ ਸੀ, ਯੂਰਪੀਅਨ ਯੂਨੀਅਨ ਨਾਲ ਵੀ। ਅਮਰੀਕੀ ਰਾਸ਼ਟਰਪਤੀ donald trump ਵੱਲੋਂ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਰਾਜ ਬਣਾਉਣ ਦੀਆਂ ਧਮਕੀਆਂ ਵਿਚਕਾਰ ਬੀਤੇ ਦਿਨ ਕਿੰਗ ਚਾਰਲਸ ਨੇ ਵੀ ਇੱਕ ਵੱਡਾ ਬਿਆਨ ਦਿੱਤਾ। ਕੈਨੇਡੀਅਨ ਸੰਸਦ ਨੂੰ ਸੰਬੋਧਨ ਕਰਦੇ ਹੋਏ ਕਿੰਗ ਚਾਰਲਸ ਨੇ ਕਿਹਾ ਸੀ ਕਿ ਕੈਨੇਡਾ ਬਿਨਾਂ ਸ਼ੱਕ ਇੱਕ ਮਜ਼ਬੂਤ ਤੇ ਸੁਤੰਤਰ ਦੇਸ਼ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ, ਕੈਨੇਡਾ ਦੇ ਲੋਕ ਆਪਣੇ ਲੋਕਤੰਤਰ, ਖੁਦਮੁਖਤਿਆਰੀ, ਆਜ਼ਾਦੀ ਅਤੇ ਆਪਣੀਆਂ ਕਦਰਾਂ ਕੀਮਤਾਂ ਨੂੰ ਬਹੁਤ ਪਿਆਰ ਕਰਦੇ ਨੇ ਤੇ ਕੈਨੇਡੀਅਨ ਸਰਕਾਰ ਇਹਨਾਂ ਕਦਰਾਂ ਕੀਮਤਾਂ ਦੀ ਰੱਖਿਆ ਲਈ ਵਚਨਬੱਧ ਹੈ। ਇਸ ਤੋਂ ਪਹਿਲਾਂ ਕਿੰਗ ਚਾਰਲਸ ਨੇ donald trump ਵੱਲੋਂ ਕੈਨੇਡਾ ਨੂੰ ਮਿਲਾਉਣ ਦੀਆਂ ਧਮਕੀਆਂ ਬਾਰੇ ਜਨਤਕ ਤੌਰ ਤੇ ਕੁਝ ਨਹੀਂ ਕਿਹਾ ਸੀ।
ਅਜਿਹੀ ਸਥਿਤੀ 'ਚ ਸਾਰੀਆਂ ਨਜ਼ਰਾਂ ਨਵੀਂ ਕੈਨੇਡੀਅਨ ਸਰਕਾਰ ਦੇ ਪਹਿਲੇ ਸੰਸਦੀ ਸੈਸ਼ਨ ਦੇ ਉਦਘਾਟਨ ਮੌਕੇ ਕਿੰਗ ਚਾਰਲਸ ਦੇ ਭਾਸ਼ਣ ਤੇ ਸਨ। ਕਿੰਗ ਚਾਰਲਸ ਨੇ ਕੈਨੇਡਾ ਦੇ ਲੋਕਾਂ ਦੀਆਂ ਚਿੰਤਾਵਾਂ ਨੂੰ ਵੀ ਸਮਝਿਆ ਅਤੇ ਆਪਣੇ ਭਾਸ਼ਣ 'ਚ ਟਰੰਪ ਦਾ ਨਾਮ ਲਏ ਬਿਨਾਂ ਕੈਨੇਡਾ ਦੀ ਆਜ਼ਾਦੀ ਦਾ ਪੂਰਾ ਸਮਰਥਨ ਕੀਤਾ। ਕਿੰਗ ਚਾਰਲਸ ਨੇ ਕਿਹਾ ਕਿ ਕੈਨੇਡਾ ਬਿਨਾਂ ਸ਼ੱਕ ਇੱਕ ਮਜ਼ਬੂਤ ਅਤੇ ਸੁਤੰਤਰ ਦੇਸ਼ ਹੈ। ਟਰੰਪ ਦਾ ਨਾਮ ਲਏ ਬਿਨਾਂ ਕਿੰਗ ਚਾਰਲਸ ਨੇ ਕਿਹਾ ਕਿ ਇੱਕ ਦੇਸ਼ ਜਿਸ ਨੂੰ ਕੈਨੇਡਾ ਦੇ ਲੋਕ ਅਤੇ ਮੈਂ ਬਹੁਤ ਪਿਆਰ ਕਰਦਾ ਹਾਂ, ਨੇ ਕੈਨੇਡੀਅਨ ਨਿਰਯਾਤ ਤੇ ਟੈਰਿਫ ਲਗਾਉਣ ਦਾ ਫੈਸਲਾ ਕੀਤਾ ਹੈ। ਮੁਕਤ ਵਪਾਰ ਪ੍ਰਣਾਲੀ ਨੇ ਦਹਾਕਿਆਂ ਤੋਂ ਕੈਨੇਡਾ ਨੂੰ ਖੁਸ਼ਹਾਲ ਬਣਾਇਆ ਹੈ, ਪਰ ਹੁਣ ਸਥਿਤੀ ਬਦਲ ਰਹੀ ਹੈ ਤੇ ਸਾਨੂੰ ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖਣੀਆਂ ਪੈਣਗੀਆਂ। ਇੱਥੇ ਦੱਸ ਦਈਏ ਕਿ ਥਰੋਨ ਸਪੀਚ ਲਈ ਕੈਨੇਡਾ ਆਏ ਕਿੰਗ ਚਾਰਲਸ ਅਤੇ ਰਾਣੀ ਕੈਮਿਲਾ ਨੇ ਬ੍ਰਿਟੇਨ ਨੂੰ ਵਾਪਸੀ ਪਾ ਲਈ ਹੈ। ਥਰੋਨ ਸਪੀਚ ਤੋਂ ਬਾਅਦ ਕਿੰਗ ਅਤੇ ਕੁਈਨ ਨੇ ਨੈਸ਼ਨਲ ਵਾਰ ਮੈਮੋਰੀਅਲ ਵਿਖੇ ਦਾ Tomb of the Unknown Soldier ਤੇ ਸ਼ਰਧਾਂਜਲੀ ਭੇਂਟ ਕੀਤੀ ਅਤੇ ਫੁੱਲ ਚੜ੍ਹਾਏ। ਇਸ ਤੋਂ ਬਾਅਦ ਰਾਇਲ ਕੈਨੇਡੀਅਨ ਏਅਰ ਫੋਰਸ ਨੇ ਸ਼ਾਹੀ ਜੋੜੇ ਨੂੰ ਹਵਾਈ ਸਲਾਮੀ ਦਿੱਤੀ ਤੇ ਇਹ ਜੋੜਾ ਵਾਪਸੀ ਲਈ ਏਅਰਪੋਰਟ ਰਵਾਨਾ ਹੋ ਗਿਆ। ਕੈਨੇਡਾ 'ਚ ਪੰਤਾਲੀਵਾਂ ਪਾਰਲੀਮੈਂਟ ਸੈਸ਼ਨ ਹੁਣ ਸ਼ੁਰੂ ਹੋ ਗਿਆ ਹੈ। ਇਹ ਸੈਸ਼ਨ ਸੰਭਾਵੀ ਤੌਰ ਤੇ ਛੋਟਾ ਹੋ ਸਕਦਾ ਹੈ, ਜਿਸ ਕਰਕੇ ਪ੍ਰਧਾਨ ਮੰਤਰੀ mark carney ਨੇ ਕਈ ਵਾਰ ਕਿਹਾ ਹੈ ਕਿ ਇਹ ਇੱਕ ਵਿਅਸਤ ਸੈਸ਼ਨ ਹੋਵੇਗਾ। ਕੈਨੇਡਾ ਅਮਰੀਕਾ ਦੀ ਸਰਹੱਦ ਤੇ ਮਾਈਨਸ ਚਾਲੀ ਡਿਗਰੀ ਤਾਪਮਾਨ 'ਚ ਜਾਨ ਗਵਾਉਣ ਵਾਲੇ ਭਾਰਤੀ ਪਰਿਵਾਰ ਦੇ ਮਾਮਲੇ 'ਚ ਆਰੋਪੀ ਹਰਸ਼ ਕੁਮਾਰ ਪਟੇਲ ਅਤੇ ਸਟੀਵ ਸ਼ੈਂਡ ਨੂੰ ਵੀਹ ਸਾਲ ਕੈਦ ਦੀ ਸਜ਼ਾ ਸੁਣਾਈ ਜਾ ਸਕਦੀ ਹੈ। ਅਮਰੀਕਾ ਦੇ ਮਿਨੇਸੋਟਾ ਸੂਬੇ ਦੀ ਅਦਾਲਤ 'ਚ ਸਜ਼ਾ ਦਾ ਐਲਾਨ ਅੱਜ ਕੀਤਾ ਜਾ ਸਕਦਾ ਹੈ। ਹਰਸ਼ ਕੁਮਾਰ ਪਟੇਲ ਅਤੇ ਸਟੀਵ ਸ਼ੈਂਡ ਨੂੰ ਮਨੁੱਖੀ ਤਸਕਰੀ ਤੋਂ ਇਲਾਵਾ ਵਿਦੇਸ਼ੀ ਨਾਗਰਿਕਾਂ ਦੀ ਜਾਨ ਖਤਰੇ 'ਚ ਪਾਉਣ ਦਾ ਦੋਸ਼ੀ ਵੀ ਠਹਿਰਾਇਆ ਗਿਆ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਹਰਸ਼ ਕੁਮਾਰ ਪਟੇਲ ਨੇ ਕੈਨੇਡਾ 'ਚ ਮੌਜੂਦ ਮਨੁੱਖੀ ਤਸਕਰਾਂ ਨਾਲ ਤਾਲਮੇਲ ਅਧੀਨ ਕੰਮ ਕਰਦਿਆਂ ਪ੍ਰਵਾਸੀਆਂ ਨੂੰ ਕੌਮਾਂਤਰੀ ਬਾਰਡਰ ਨੇੜੇ ਮੰਗਵਾਇਆ, ਜਿਨ੍ਹਾਂ ਨੂੰ ਅਮਰੀਕਾ ਦੇ ਸ਼ਿਕਾਗੋ ਇਲਾਕੇ 'ਚ ਪਹੁੰਚਾਇਆ ਜਾਣਾ ਸੀ। ਗੁਜਰਾਤੀ ਪਰਿਵਾਰ ਦੇ ਚਾਰ ਜੀਆਂ ਨੇ ਪੈਦਲ ਬਾਰਡਰ ਪਾਰ ਕਰਨਾ ਸੀ ਅਤੇ ਅਮਰੀਕਾ ਵਾਲੇ ਪਾਸੇ ਮੌਜੂਦ ਸਟੀਵ ਸ਼ੈਂਡ ਕਥਿਤ ਤੌਰ ਤੇ ਇਹਨਾਂ ਨੂੰ ਅੱਗੇ ਲੈ ਕੇ ਜਾਂਦਾ, ਪਰ ਇਸ ਤੋਂ ਪਹਿਲਾਂ ਹੀ ਪਰਿਵਾਰ ਨਾਲ ਭਾਣਾ ਵਾਪਰ ਗਿਆ। ਉੱਨੀ ਜਨਵਰੀ ਦੋ ਹਜ਼ਾਰ ਬਾਈ ਨੂੰ ਬੇਹੱਦ ਬਰਫੀਲੇ ਮੌਸਮ ਦੌਰਾਨ ਤਾਪਮਾਨ ਮਨਫੀ ਪੈਂਤੀ ਡਿਗਰੀ ਤੋਂ ਵੀ ਹੇਠਾਂ ਡਿੱਗ ਚੁੱਕਾ ਸੀ ਤੇ ਮੈਨੀਟੋਬਾ ਦੇ ਐਮਰਸਨ ਕਸਬੇ ਨੇੜੇ ਜਗਦੀਸ਼ ਪਟੇਲ, ਉਸ ਦੀ ਪਤਨੀ ਵੈਸ਼ਾਲੀਬੇਨ ਪਟੇਲ, ਗਿਆਰਾਂ ਸਾਲ ਦੀ ਬੇਟੀ ਵਿਹਾਂਗੀ ਅਤੇ ਤਿੰਨ ਸਾਲ ਦੇ ਬੇਟੇ ਧਾਰਮਿਕ ਨੂੰ ਬਗੈਰ ਮੋਟੇ ਕੱਪੜਿਆਂ ਤੋਂ ਠੰਡ 'ਚ ਛੱਡ ਦਿੱਤਾ ਗਿਆ। ਪਟੇਲ ਪਰਿਵਾਰ ਉਹਨਾਂ ਗਿਆਰਾਂ ਜਣਿਆਂ 'ਚ ਸ਼ਾਮਲ ਸੀ ਜਿਨ੍ਹਾਂ ਨੇ ਰਾਤ ਦੇ ਹਨੇਰੇ 'ਚ ਬਾਰਡਰ ਪਾਰ ਕਰਨ ਦੀ ਯੋਜਨਾ ਬਣਾਈ, ਪਰ ਅਮਰੀਕਾ ਦੇ ਬਾਰਡਰ ਏਜੰਟਸ ਨੇ ਸਾਜ਼ਿਸ਼ ਦਾ ਪਰਦਾਫਾਸ਼ ਕਰ ਦਿੱਤਾ। ਗਿਆਰਾਂ ਚੋਂ ਦੋ ਜਣੇ ਸਟੀਵ ਸ਼ੈਂਡ ਦੀ ਵੈਨ ਤੱਕ ਪਹੁੰਚਣ 'ਚ ਕਾਮਯਾਬ ਹੋ ਗਏ ਤੇ ਇਸੇ ਦੌਰਾਨ ਪੰਜ ਹੋਰ ਵੈਨ ਵੱਲ ਵੱਧਦੇ ਨਜ਼ਰ ਆਏ। ਇਹਨਾਂ ਵਿੱਚੋਂ ਇੱਕ ਦੀ ਹਾਲਤ ਠੰਡ ਕਾਰਨ ਬੇਹੱਦ ਨਾਜ਼ੁਕ ਹੋ ਚੁੱਕੀ ਸੀ, ਜੋ ਕਦੇ ਬੇਹੋਸ਼ ਹੋ ਜਾਂਦਾ ਤੇ ਕਦੇ ਹੋਸ਼ ਵਿੱਚ ਆ ਜਾਂਦਾ ਸੀ। ਮਿਨੇਸੋਟਾ ਦੇ ਫਰਗਸ ਫਾਲਜ਼ ਦੀ ਅਦਾਲਤ 'ਚ ਮੁਕੱਦਮੇ ਦੀ ਸੁਣਵਾਈ ਦੌਰਾਨ ਹਰਸ਼ ਕੁਮਾਰ ਪਟੇਲ ਅਤੇ ਉਸ ਦੇ ਸਾਥੀ ਸਟੀਵ ਸ਼ੈਂਡ ਵੱਲੋਂ ਇੱਕ ਦੂਜੇ ਨੂੰ ਭੇਜੇ ਟੈਕਸਟ ਮੈਸੇਜ ਸਬੂਤ ਵਜੋਂ ਵਰਤੇ ਗਏ, ਜਿਨ੍ਹਾਂ ਵਿੱਚ ਖਰਾਬ ਮੌਸਮ ਅਤੇ ਪ੍ਰਵਾਸੀਆਂ ਨੂੰ ਗੱਡੀ 'ਚ ਬਿਠਾਉਣ ਦੇ ਯਤਨਾਂ ਦਾ ਜ਼ਿਕਰ ਮਿਲਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਭਾਰਤੀ ਪਰਿਵਾਰ ਗੁਜਰਾਤ ਦੇ ਦਿਨਗੁਚਾ ਪਿੰਡ ਨਾਲ ਸੰਬੰਧਿਤ ਸੀ। ਜਗਦੀਸ਼ ਪਟੇਲ ਦੇ ਪਿਤਾ ਬਲਦੇਵ ਪਟੇਲ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਬੇਟੇ ਨੇ ਕੈਨੇਡਾ ਦੇ ਰਸਤੇ ਅਮਰੀਕਾ ਜਾਣ ਦਾ ਰਾਹ ਕਿਉਂ ਚੁਣਿਆ। ਜਗਦੀਸ਼ ਪਟੇਲ ਨੇ ਕੈਨੇਡਾ ਪੁੱਜਣ ਮਗਰੋਂ ਆਪਣੇ ਪਿਤਾ ਨਾਲ ਫੋਨ ਤੇ ਗੱਲ ਕੀਤੀ ਅਤੇ ਦੱਸਿਆ ਕਿ ਉਹ ਬਹੁਤ ਖੁਸ਼ ਹੈ। ਦੱਸਿਆ ਜਾ ਰਿਹਾ ਕਿ ਹਰਸ਼ ਕੁਮਾਰ ਪਟੇਲ ਅਤੇ ਸਟੀਵ ਸ਼ੈਂਡ ਨੇ ਉੱਨੀ ਜਨਵਰੀ ਦੋ ਹਜ਼ਾਰ ਬਾਈ ਦੀ ਤਰਾਸਦੀ ਤੋਂ ਪਹਿਲਾਂ ਦਰਜਨਾਂ ਪ੍ਰਵਾਸੀਆਂ ਨੂੰ ਕਥਿਤ ਤੌਰ ਤੇ ਬਾਰਡਰ ਪਾਰ ਕਰਵਾਇਆ ਸੀ। ਏਅਰ ਕੈਨੇਡਾ ਦੇ ਇੱਕ ਪਾਇਲਟ ਨੇ ਹਾਲ ਹੀ 'ਚ ਉਡਾਣ ਦੌਰਾਨ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਤੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਅਤੇ ਯਾਤਰੀਆਂ ਨੂੰ ਦੇਸ਼ ਦੇ ਹਵਾਈ ਅੱਡਿਆਂ ਤੇ ਚੱਲ ਰਹੀ ਦੇਰੀ ਨੂੰ ਹੱਲ ਕਰਨ ਲਈ ਆਪਣੇ ਐਮਪੀਜ਼ ਨੂੰ ਚਿੱਠੀ ਲਿਖਣ ਦਾ ਸੁਝਾਅ ਦਿੱਤਾ। ਐਤਵਾਰ ਨੂੰ ਵੈਨਕੂਵਰ ਤੋਂ ਮੌਂਟਰੀਅਲ ਜਾ ਰਹੀ ਇੱਕ ਫਲਾਈਟ 'ਚ ਪਾਇਲਟ ਨੇ ਪੰਜਾਹ ਮਿੰਟ ਦੀ ਦੇਰੀ ਦਾ ਐਲਾਨ ਕਰਦਿਆਂ ਆਪਣੇ ਸੰਦੇਸ਼ 'ਚ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਤੇ ਭੜਾਸ ਕੱਢੀ। ਜਹਾਜ਼ 'ਚ ਮੌਜੂਦ ਇੱਕ ਰਿਪੋਰਟਰ ਨੇ ਇਸ ਸੰਦੇਸ਼ ਨੂੰ ਰਿਕਾਰਡ ਕਰ ਲਿਆ। ਏਅਰ ਟ੍ਰੈਫਿਕ ਕੰਟਰੋਲਰ ਸੈਕਟਰ ਦਾ ਸੰਚਾਲਨ ਪ੍ਰਾਈਵੇਟ ਕੰਪਨੀ ਐਨ ਏ ਵੀ ਕੈਨੇਡਾ ਦੁਆਰਾ ਕੀਤਾ ਜਾਂਦਾ ਹੈ। ਪਾਇਲਟ ਕਹਿੰਦਾ ਹੈ ਕਿ ਇਸ ਸੈਕਟਰ 'ਚ ਵਰਕਰਾਂ ਦੀ ਘਾਟ ਹੈ, ਜਿਸ ਕਰਕੇ ਹਰ ਰੋਜ਼ ਏਅਰਪੋਰਟਸ ਤੇ ਉਡਾਣਾਂ 'ਚ ਦੇਰੀ ਹੋ ਰਹੀ ਹੈ। ਇਸ ਦੇ ਨਾਲ ਹੀ ਪਾਇਲਟ ਐਨ ਏ ਵੀ ਕੈਨੇਡਾ ਤੇ ਮੌਜੂਦਾ ਮੁਲਾਜ਼ਮਾਂ ਦੀ ਓਵਰਟਾਈਮ ਨੂੰ ਉੱਚਾ ਰੱਖਣ ਲਈ ਨਵੇਂ ਟ੍ਰੇਨੀਆਂ ਦੀ ਗਿਣਤੀ ਘੱਟ ਰੱਖਣ ਦਾ ਦੋਸ਼ ਵੀ ਲਾਉਂਦਾ ਹੈ ਤੇ ਯਾਤਰੀਆਂ ਨੂੰ ਇਸ ਬਾਰੇ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਦੱਸਣ ਲਈ ਕਹਿੰਦਾ ਹੈ। ਏਅਰ ਕੈਨੇਡਾ ਦੇ ਬੁਲਾਰੇ ਨੇ ਇੱਕ ਬਿਆਨ ਦੇ ਵਿੱਚ ਪੁਸ਼ਟੀ ਕੀਤੀ ਕਿ ਐਨ ਏ ਵੀ ਕੈਨੇਡਾ ਦੀਆਂ ਪਾਬੰਦੀਆਂ ਨੇ ਕਈ ਹਫ਼ਤਿਆਂ ਤੋਂ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਏਅਰਲਾਈਨਜ਼ ਦੀ ਸਮਾਂ ਸਾਰਣੀ ਨੂੰ ਪ੍ਰਭਾਵਿਤ ਕੀਤਾ ਹੈ। ਐਨ ਏ ਵੀ ਕੈਨੇਡਾ ਦੇ ਇੱਕ ਬੁਲਾਰੇ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਜਾਣਬੁੱਝ ਕੇ ਓਵਰਟਾਈਮ ਦਿਵਾਉਣ ਲਈ ਟ੍ਰੇਨੀਆਂ ਨੂੰ ਅਣਉਚਿਤ ਸਮਝ ਕੇ ਨਕਾਰਿਆ ਜਾ ਰਿਹਾ ਹੈ ਅਤੇ ਕਿਹਾ ਕਿ ਅਦਾਰਾ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਦੇ ਰਿਸਪਾਂਸ 'ਚ ਟ੍ਰੇਨਿੰਗ ਕਾਰਜਾਂ ਨੂੰ ਵਧਾ ਰਿਹਾ ਹੈ। ਬੁਲਾਰੇ ਨੇ ਕਿਹਾ ਕਿ ਕੰਪਨੀ ਵੱਧਦੀ ਮੰਗ ਨੂੰ ਪੂਰਾ ਕਰਨ ਲਈ ਦੇਸ਼ ਭਰ 'ਚ ਆਪਣੀ ਟ੍ਰੇਨਿੰਗ ਸਮਰੱਥਾ ਨੂੰ ਮਹੱਤਵਪੂਰਨ ਢੰਗ ਨਾਲ ਵਧਾਉਣ ਦੀ ਪ੍ਰਕਿਰਿਆ ਵਿੱਚ ਹੈ। ਸਾਡੇ ਕੋਲ ਇਸ ਸਮੇਂ ਸਾਡੇ ਟ੍ਰੇਨਿੰਗ ਪ੍ਰੋਗਰਾਮਾਂ 'ਚ ਲਗਭਗ ਪੰਜ ਸੌ ਵਿਦਿਆਰਥੀ ਨੇ। ਦੋ ਹਜ਼ਾਰ ਅਠਾਈ ਤੱਕ ਅਸੀਂ ਉਮੀਦ ਕਰਦੇ ਹਾਂ ਕਿ ਐਨ ਏ ਵੀ ਕੈਨੇਡਾ ਦੇ ਟ੍ਰੇਨਿੰਗ ਪ੍ਰੋਗਰਾਮ 'ਚ ਦਾਖਲ ਹੋਣ ਵਾਲੇ ਵਿਦਿਆਰਥੀਆਂ ਦੀ ਕੁੱਲ ਗਿਣਤੀ ਲਗਭਗ ਪੰਦਰਾਂ ਸੌ ਹੋ ਜਾਵੇਗੀ। ਟੋਰਾਂਟੋ ਅਤੇ ਨਾਲ ਲੱਗਦੇ ਇਲਾਕਿਆਂ 'ਚ ਭਾਰਤੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਕਾਰਬਰੋ ਵਿਖੇ ਪਿਛਲੇ ਦਿਨੀਂ ਅੱਗ ਲਾ ਕੇ ਫੂਕਿਆ ਦੂਜਾ ਰੈਸਟੋਰੈਂਟ ਵੀ ਭਾਰਤੀ ਪਰਿਵਾਰ ਦਾ ਦੱਸਿਆ ਜਾ ਰਿਹਾ ਹੈ, ਜੋ ਸਿਰਫ ਇੱਕ ਹਫ਼ਤਾ ਪਹਿਲਾਂ ਹੀ ਖੁੱਲ੍ਹਿਆ ਸੀ। ਟੋਰਾਂਟੋ ਪੁਲਿਸ ਦਾ ਮੰਨਣਾ ਹੈ ਕਿ ਦੋਹਾਂ ਵਾਰਦਾਤਾਂ ਨੂੰ ਇੱਕੋ ਗਿਰੋਹ ਨੇ ਅੰਜਾਮ ਦਿੱਤਾ। ਕੈਨੇਡੀ ਰੋਡ ਨੇੜੇ ਲਾਰੈਂਸ ਐਵਨਿਊ ਈਸਟ ਵਿਖੇ ਸਥਿਤ ਸ਼ਾਜ਼ ਇੰਡੀਅਨ ਕਿਊਜ਼ੀਨ ਨੂੰ ਅੱਗ ਲਾਉਣ ਵਾਲੇ ਚੌਵੀ ਘੰਟੇ ਬਾਅਦ ਮੁੜ ਪਰਤੇ ਅਤੇ ਇਸੇ ਇਲਾਕੇ 'ਚ ਮੌਜੂਦ ਬੀਸੀਬੀਸੀ ਰੈਸਟੋਰੈਂਟ ਨੂੰ ਅੱਗ ਲਾ ਦਿੱਤੀ।
ਪੁਲਿਸ ਮੁਤਾਬਕ ਦੋ ਨਕਾਬਪੋਸ਼ ਸ਼ੱਕੀ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਏ ਤੇ ਬਲਣਸ਼ੀਲ ਪਦਾਰਥ ਦੀ ਵਰਤੋਂ ਕਰਦਿਆਂ ਅੱਗ ਲਾ ਕੇ ਇੱਕ ਸਿਲਵਰ ਕਲਰ ਐਸਯੂਵੀ 'ਚ ਫਰਾਰ ਹੋ ਗਏ। ਟੋਰਾਂਟੋ ਪੁਲਿਸ ਦੀ ਕਾਂਸਟੇਬਲ ਸਟੈਫਨੀ ਮਾਈਸਲੀ ਨੇ ਦੱਸਿਆ ਕਿ ਵਾਰਦਾਤ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ। ਉਧਰ ਰੈਸਟੋਰੈਂਟ ਮਾਲਕ ਦੇ ਵਕੀਲ ਰਾਜੇਸ਼ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਅਗਜ਼ਨੀ ਦੀਆਂ ਵਾਰਦਾਤਾਂ ਨੂੰ ਕਾਇਰਾਨਾ ਹਰਕਤ ਕਰਾਰ ਦਿੱਤਾ। ਉਹਨਾਂ ਕਿਹਾ ਕਿ ਅਸਲ ਵਿੱਚ ਇਹ ਕਿਸੇ ਕਾਰੋਬਾਰ ਉੱਤੇ ਹਮਲਾ ਨਹੀਂ, ਸਗੋਂ ਭਾਈਚਾਰੇ ਦੀ ਸੁਰੱਖਿਆ ਅਤੇ ਵਿਸ਼ਵਾਸ ਨੂੰ ਢਾਹ ਲਾਉਣ ਵਾਲੀ ਹਰਕਤ ਹੈ। ਰਾਜੇਸ਼ ਕੁਮਾਰ ਨੇ ਅੱਗੇ ਕਿਹਾ ਕਿ ਸ਼ਾਜ਼ ਰੈਸਟੋਰੈਂਟ ਕਈ ਸਾਲਾਂ ਤੋਂ ਸਥਾਨਕ ਭਾਈਚਾਰੇ ਦੀ ਸੇਵਾ ਕਰ ਰਿਹਾ ਹੈ ਤੇ ਬੀਸੀਬੀਸੀ ਨੂੰ ਖੁੱਲ੍ਹਿਆਂ ਹਾਲੇ ਕੁਝ ਹੀ ਦਿਨ ਹੋਏ ਸਨ। ਅਜਿਹੀਆਂ ਅਪਰਾਧਕ ਸਰਗਰਮੀਆਂ ਵਾਸਤੇ ਕੈਨੇਡਾ 'ਚ ਕੋਈ ਥਾਂ ਨਹੀਂ। ਉਧਰ ਟੋਰਾਂਟੋ ਪੁਲਿਸ ਨੇ ਦੋ ਸ਼ੱਕੀਆਂ ਅਤੇ ਉਹਨਾਂ ਵੱਲੋਂ ਵਰਤੀ ਗੱਡੀ ਦੀਆਂ ਤਸਵੀਰਾਂ ਜਾਰੀ ਕਰ ਦਿੱਤੀਆਂ, ਜੋ ਸੰਭਾਵਿਤ ਤੌਰ ਤੇ ਹੋਂਡਾ ਸੀਆਰਵੀ ਹੋ ਸਕਦੀ ਹੈ। ਇਸੇ ਦੌਰਾਨ ਪੁਲਿਸ ਨੇ ਦੱਸਿਆ ਕਿ ਗ੍ਰੀਕ ਕੈਫੇ ਨੇੜੇ ਅੱਗ ਲੱਗਣ ਦੀ ਤੀਜੀ ਵਾਰਦਾਤ ਸਾਹਮਣੇ ਆਈ, ਪਰ ਇਸ ਅਗਜ਼ਨੀ ਨੂੰ ਪੜਤਾਲ ਨਾਲ ਜੋੜਿਆ ਨਹੀਂ ਗਿਆ। ਚੇਤੇ ਰਹੇ ਕਿ ਜਦੋਂ ਸ਼ਾਜ਼ ਇੰਡੀਅਨ ਕਿਊਜ਼ੀਨ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਤਾਂ ਕੁਝ ਮੁਲਾਜ਼ਮ ਅੰਦਰ ਕੰਮ ਕਰ ਰਹੇ ਸਨ। ਤਕਰੀਬਨ ਤਿੰਨ ਸ਼ੱਕੀਆਂ ਨੇ ਬਲੈਕ ਹੁਡੀਜ਼ ਪਾਈਆਂ ਹੋਈਆਂ ਸਨ ਤੇ ਨੇੜੇ ਹੀ ਖੜੀ ਇੱਕ ਗੱਡੀ ਉਹਨਾਂ ਦੀ ਉਡੀਕ ਕਰ ਰਹੀ ਸੀ। ਸ਼ਾਜ਼ ਇੰਡੀਅਨ ਕਿਊਜ਼ੀਨ ਦੇ ਮਾਲਕ ਸ਼ਹਾਬੁੱਦੀਨ ਸ਼ੇਖ ਨੇ ਦੱਸਿਆ ਕਿ ਹੁਣ ਉਹਨਾਂ ਨੂੰ ਨਵੇਂ ਸਿਰੇ ਤੋਂ ਰੈਸਟੋਰੈਂਟ ਦੀ ਉਸਾਰੀ ਕਰਨੀ ਹੋਵੇਗੀ, ਪਰ ਯਕੀਨੀ ਤੌਰ ਤੇ ਇਹ ਦੱਸਣਾ ਮੁਸ਼ਕਲ ਹੈ ਕਿ ਰੈਸਟੋਰੈਂਟ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ। ਗੁੱਸੇ ਦਾ ਇਜ਼ਹਾਰ ਕਰਦਿਆਂ ਉਹਨਾਂ ਕਿਹਾ ਕਿ ਹੁਣ ਲੋਕਾਂ ਅੰਦਰ ਮਨੁੱਖਤਾ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਸਕਾਰਬਰੋ 'ਚ ਜੋ ਵਾਪਰ ਰਿਹਾ ਹੈ, ਖਾਸ ਤੌਰ ਤੇ ਸਾਡੇ ਰੈਸਟੋਰੈਂਟ 'ਚ ਵਾਪਰੀ ਘਟਨਾ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਅਸੀਂ ਬੇਹੱਦ ਅਸੁਰੱਖਿਅਤ ਹਾਂ। ਉਹਨਾਂ ਦੱਸਿਆ ਕਿ ਸ਼ੈਪਰਡ ਐਵਨਿਊ ਇਲਾਕੇ 'ਚ ਵੀ ਇੱਕ ਰੈਸਟੋਰੈਂਟ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਦੋਹਾਂ ਵਾਰਦਾਤਾਂ ਦੇ ਸੰਬੰਧਤ ਹੋਣ ਬਾਰੇ ਸਪਸ਼ਟ ਤੌਰ ਤੇ ਕੁਝ ਵੀ ਕਹਿਣਾ ਮੁਸ਼ਕਲ ਹੈ। ਦੱਸ ਦਈਏ ਕਿ ਟੋਰਾਂਟੋ ਅਤੇ ਨਾਲ ਲੱਗਦੇ ਇਲਾਕਿਆਂ 'ਚ ਗਹਿਣਿਆਂ ਦੇ ਸਟੋਰ ਲੁੱਟਣ ਦੀਆਂ ਵਾਰਦਾਤਾਂ ਮਗਰੋਂ ਹੁਣ ਰੈਸਟੋਰੈਂਟਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉੱਤਰੀ ਸਸਕੈਚਵਨ 'ਚ ਤੇਜ਼ ਹੁੰਦੀ ਜੰਗਲੀ ਅੱਗ ਕਾਰਨ ਘੱਟੋ-ਘੱਟ ਚਾਰ ਹਜ਼ਾਰ ਲੋਕਾਂ ਨੂੰ ਆਪਣੇ ਘਰ ਛੱਡਣੇ ਪਏ ਨੇ। ਲੋਕਾਂ ਦਾ ਸਭ ਤੋਂ ਵੱਡਾ ਗਰੁੱਪ ਜਿਨ੍ਹਾਂ ਨੂੰ ਸੁਰੱਖਿਅਤ ਥਾਂ ਤੇ ਲਿਆਂਦਾ ਗਿਆ, ਉਹ ਉੱਤਰੀ ਪਿੰਡ ਪੈਲਿਕਨ ਨੈਰੋਜ਼ ਤੋਂ ਨਿਕਲਿਆ ਹੈ, ਜੋ ਕਿ ਪ੍ਰਿੰਸ ਐਲਬਰਟ ਤੋਂ ਲਗਭਗ ਚਾਰ ਸੌ ਕਿਲੋਮੀਟਰ ਉੱਤਰੀ ਪੂਰਬ ਵੱਲ ਹੈ। ਇੱਥੇ ਇੱਕ ਜੰਗਲੀ ਅੱਗ ਕਮਿਊਨਿਟੀ ਦੇ ਬਹੁਤ ਨੇੜੇ ਪਹੁੰਚ ਚੁੱਕੀ ਹੈ ਤੇ ਸੜਕ ਰਾਹੀਂ ਆਵਾਜਾਈ ਨੂੰ ਖਤਰੇ 'ਚ ਪਾ ਰਹੀ ਹੈ। ਪੀਟਰ ਬੈਲੈਂਟਾਈਨ ਕਰੀ ਨੇਸ਼ਨ ਨੇ ਮੰਗਲਵਾਰ ਨੂੰ ਪੈਲਿਕਨ ਨੈਰੋਜ਼ ਲਈ ਐਮਰਜੈਂਸੀ ਦਾ ਐਲਾਨ ਕਰ ਦਿੱਤਾ। ਮੁਖੀ ਪੀਟਰ ਬੀਟੀ ਨੇ ਸੀ ਬੀ ਸੀ ਨਿਊਜ਼ ਨੂੰ ਦੱਸਿਆ ਕਿ ਲਗਭਗ ਦੋ ਹਜ਼ਾਰ ਲੋਕ ਪਹਿਲਾਂ ਹੀ ਪੈਲਿਕਨ ਨੈਰੋਜ਼ ਅਤੇ ਨਜ਼ਦੀਕੀ ਇਲਾਕਿਆਂ ਤੋਂ ਨਿਕਲ ਚੁੱਕੇ ਨੇ ਅਤੇ ਹੋਰ ਦੋ ਹਜ਼ਾਰ ਲੋਕਾਂ ਨੂੰ ਬੱਸ ਰਾਹੀਂ ਆ ਜਾਂ ਆਪਣੀਆਂ ਗੱਡੀਆਂ 'ਚ ਤੁਰੰਤ ਇਲਾਕਾ ਛੱਡਣ ਲਈ ਕਿਹਾ ਜਾ ਰਿਹਾ ਹੈ। ਪ੍ਰਿੰਸ ਐਲਬਰਟ, ਫਲਿਨ ਫਲੋਨ ਅਤੇ Saskatoon 'ਚ ਇਵੈਕੂਏਸ਼ਨ ਸੈਂਟਰ ਸਥਾਪਿਤ ਕੀਤੇ ਗਏ ਨੇ। ਚੈਰਿਸ਼ ਮੋਰੀਨ, ਜੋ ਪੈਲੀਕਨ ਨੈਰੋਜ਼ ਦੀ ਰਹਿਣ ਵਾਲੀ ਹੈ, ਮੰਗਲਵਾਰ ਸਵੇਰੇ Saskatoon ਦੇ ਇੱਕ ਹੋਟਲ 'ਚ ਪਹੁੰਚੀ। ਉਸ ਨੇ ਕਿਹਾ ਕਿ ਘਰ ਛੱਡਣਾ ਤੇ ਸਾਰਾ ਸਮਾਨ ਸਮੇਟਣਾ ਬਹੁਤ ਤਣਾਅ ਭਰਿਆ ਅਨੁਭਵ ਸੀ। ਮੋਰੀਨ ਨੇ ਦੱਸਿਆ ਕਿ ਸੋਮਵਾਰ ਸ਼ਾਮ ਨੂੰ ਹਾਈਵੇ ਇੱਕ ਸੌ ਛੇ ਬੰਦ ਹੋ ਗਿਆ ਸੀ, ਜਿਸ ਕਾਰਨ ਉਸ ਨੂੰ ਲਾਰੋਂਜ ਨੇੜੇ ਦੀ ਇੱਕ ਹੋਰ ਸੜਕ ਰਾਹੀਂ ਆਉਣਾ ਪਿਆ, ਜਿਸ ਨਾਲ ਸਫ਼ਰ ਦਾ ਸਮਾਂ ਹੋਰ ਲੰਬਾ ਹੋ ਗਿਆ। ਮੈਂ ਤੇ ਮੇਰਾ ਸਾਥੀ ਲਗਭਗ ਰਾਤ ਦੋ ਵਜੇ Saskatoon ਪਹੁੰਚੇ ਤੇ ਫਿਰ ਕਮਰੇ ਲੱਭਣ ਲਈ ਇੱਧਰ-ਉੱਧਰ ਭਟਕਦੇ ਰਹੇ। ਹੁਣ ਉਹ Saskatoon 'ਚ ਹੈ ਅਤੇ ਇਹ ਉਮੀਦ ਕਰ ਰਹੀ ਹੈ ਕਿ ਉਸ ਦਾ ਘਰ ਸੁਰੱਖਿਅਤ ਰਹੇ। ਮੈਂ ਪੂਰੀ ਸਥਿਤੀ ਕਰਕੇ ਬਹੁਤ ਤਣਾਅ 'ਚ ਹਾਂ, ਬਹੁਤ ਚਿੰਤਾ ਹੋ ਰਹੀ ਹੈ ਕਿਉਂਕਿ ਮੇਰੇ ਦਾਦਾ ਨੇ ਪਿੱਛੇ ਰਹਿਣ ਦਾ ਫੈਸਲਾ ਕੀਤਾ ਹੈ ਤਾਂ ਜੋ ਉਹ ਸੁਰੱਖਿਆ ਦੇ ਕੰਮ ਲਈ ਉੱਥੇ ਰਹਿ ਸਕਣ। ਮੋਰੀਨ ਨੇ ਕਿਹਾ ਕਿ ਉਹ ਆਪਣੇ ਪਿੰਡ ਦੇ ਹੋਰ ਘਰਾਂ ਅਤੇ ਆਪਣੇ ਦਾਦੇ ਵਰਗੇ ਉਹਨਾਂ ਲੋਕਾਂ ਲਈ ਵੀ ਚਿੰਤਤ ਹੈ ਜਿਨ੍ਹਾਂ ਨੇ ਥਾਂ ਛੱਡਣ ਦੀ ਬਜਾਏ ਉੱਥੇ ਰਹਿ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਮੈਂ ਸਿਰਫ ਇਹਨਾਂ ਲਈ ਦੁਆ ਕਰਦੀ ਹਾਂ ਕਿ ਉਹ ਅੱਗ ਨੂੰ ਕਾਬੂ 'ਚ ਲਿਆ ਸਕਣ ਤਾਂ ਜੋ ਅਸੀਂ ਵਾਪਸ ਘਰ ਜਾ ਸਕੀਏ। ਇਸ ਦੇ ਨਾਲ ਹੀ ਹੋਰ ਤਿੰਨ ਸੌ ਅੱਸੀ ਤੋਂ ਵੱਧ ਲੋਕ ਸੋਮਵਾਰ ਨੂੰ ਉੱਤਰੀ ਕਮਿਊਨਿਟੀ ਹਾਲ ਲੇਕ ਨੂੰ ਛੱਡ ਗਏ, ਜਿੱਥੇ ਇੱਕ ਹੋਰ ਜੰਗਲ ਦੀ ਅੱਗ ਲੱਗੀ ਹੋਈ ਹੈ। ਉੱਤਰੀ ਪੱਛਮੀ ਸਸਕੈਚਵਨ 'ਚ ਕਨੋ ਲੇਕ, ਜੋ ਮੈਡੋ ਲੇਕ ਤੋਂ ਲਗਭਗ ਇੱਕ ਸੌ ਵੀਹ ਕਿਲੋਮੀਟਰ ਉੱਤਰ ਵੱਲ ਹੈ, ਦੇ ਲੀਡਰਜ਼ ਨੇ ਵੀ ਸੋਮਵਾਰ ਨੂੰ ਅੱਗ ਦੇ ਬਹੁਤ ਨੇੜੇ ਆ ਜਾਣ ਕਰਕੇ ਇਲਾਕਾ ਖਾਲੀ ਕਰਵਾਉਣ ਦਾ ਫੈਸਲਾ ਕੀਤਾ। ਲਗਭਗ ਢਾਈ ਸੌ ਲੋਕਾਂ ਨੂੰ ਕੋਲਡ ਲੇਕ ਅਤੇ ਹੋਰ ਢਾਈ ਸੌ ਨੂੰ ਲੋਇਡ ਮਿੰਸਟਰ ਭੇਜਿਆ ਗਿਆ। ਸਸਕੈਚਵਨ ਪਬਲਿਕ ਸੇਫਟੀ ਏਜੰਸੀ ਦੇ ਆਪਰੇਸ਼ਨ ਲਈ ਵਾਈਸ ਪ੍ਰੈਜ਼ੀਡੈਂਟ ਸਟੀਵ ਰਾਬਰਟਸ ਨੇ ਮੰਗਲਵਾਰ ਦੁਪਹਿਰ ਕਿਹਾ, ਅਸੀਂ ਪਿਛਲੇ ਕੁਝ ਦਹਾਕਿਆਂ 'ਚ ਕਦੇ ਵੀ ਇੰਨਾ ਵੱਧ ਪ੍ਰਭਾਵਸ਼ਾਲੀ ਤੇ ਸਰਗਰਮ ਅੱਗ ਵਾਲਾ ਮੌਸਮ ਨਹੀਂ ਵੇਖਿਆ। ਰਾਬਰਟਸ ਨੇ ਕਿਹਾ ਕਿ ਹੁਣ ਤੱਕ ਲੱਗੀਆਂ ਲਗਭਗ ਸਾਰੀਆਂ ਅੱਗਾਂ ਮਨੁੱਖੀ ਕਾਰਨਾਂ ਕਰਕੇ ਲੱਗੀਆਂ ਨੇ। ਬੁੱਧਵਾਰ ਸਵੇਰੇ ਤੱਕ ਸਸਕੈਚਵਨ 'ਚ ਸਤਾਰਾਂ ਜੰਗਲੀ ਅੱਗਾਂ ਸਰਗਰਮ ਸਨ। ਉਹਨਾਂ ਵਿੱਚੋਂ ਦਸ ਅੱਗਾਂ ਤੇ ਹੁਣ ਤੱਕ ਕਾਬੂ ਨਹੀਂ ਪਾਇਆ ਗਿਆ। ਡਿਨੇਅਰ ਬੀਚ ਖੇਤਰ, ਜੋ ਕਿ ਸਸਕੈਚਵਨ ਤੇ ਮੈਨੀਟੋਬਾ ਦੀ ਸਰਹੱਦ ਦੇ ਨੇੜੇ ਹੈ, ਦੇ ਇਲਾਕੇ 'ਚ ਸਭ ਤੋਂ ਵੱਧ ਚਾਰ ਜੰਗਲੀ ਅੱਗਾਂ ਕਾਬੂ ਤੋਂ ਬਾਹਰ ਨੇ। ਨੈਰੋ ਹਿਲਜ਼ ਪ੍ਰੋਵਿੰਸ਼ੀਅਲ ਪਾਰਕ ਇਲਾਕੇ 'ਚ ਲੱਗੀਆਂ ਦੋ ਅੱਗਾਂ, ਕੈਂਪ ਫਾਇਰ ਅਤੇ ਸ਼ੂ ਫਾਇਰ, ਹੁਣ ਸੂਬੇ ਦੀ ਸਭ ਤੋਂ ਵੱਡੀ ਜੰਗਲੀ ਅੱਗ 'ਚ ਤਬਦੀਲ ਹੋ ਗਈ। ਕੈਂਡਲ ਲੇਕ ਤੇ ਹੋਰ ਛੋਟੀਆਂ ਕਮਿਊਨਿਟੀਆਂ ਲਈ ਨਿਕਾਸੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਸਾਲ ਹੁਣ ਤੱਕ ਅੱਗਾਂ ਦੀ ਗਿਣਤੀ ਪਿਛਲੇ ਸਾਲ ਨਾਲੋਂ ਕਾਫੀ ਵੱਧ ਹੈ। ਐਸ ਪੀ ਐਸ ਏ ਮੁਤਾਬਕ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੋ ਸੌ ਪੰਜ ਅੱਗਾਂ ਲੱਗ ਚੁੱਕੀਆਂ ਨੇ, ਜਦਕਿ ਪਿਛਲੇ ਸਾਲ ਇਸੇ ਸਮੇਂ ਤੱਕ ਇਹ ਗਿਣਤੀ ਇੱਕ ਸੌ ਪੈਂਹਠ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ Headlines ਤੇ। ਕੈਨੇਡਾ ਇੱਕ ਜੁਲਾਈ ਤੱਕ ਯੂਰਪੀ ਫੌਜੀ ਯੋਜਨਾ 'ਚ ਹੋਵੇਗਾ ਸ਼ਾਮਲ। ਕੈਨੇਡਾ ਡੇ ਤੱਕ ਕੁਝ ਠੋਸ ਨਤੀਜਾ ਦੇਖਣਾ ਚਾਹੁੰਦੇ ਨੇ ਕਾਰਨੀ। ਟਰੰਪ ਦੀ ਇਕਵੰਜਵੇਂ ਸੂਬੇ ਵਾਲੀ ਤਾਜ਼ਾ ਟਿੱਪਣੀ ਮਗਰੋਂ ਰੱਖਿਆ ਮੰਤਰੀ ਵੱਲੋਂ ਕੈਨੇਡੀਅਨ ਪ੍ਰਭੂਸੱਤਾ ਦਾ ਬਚਾਅ ਰੱਖਿਆ ਮੰਤਰੀ ਡੇਵਿਡ ਮੈਕਗਿੰਟੀ ਦਾ ਕਹਿਣਾ ਹੈ ਕਿ ਕੈਨੇਡਾ ਆਪਣੇ ਰੱਖਿਆ ਖਰਚਿਆਂ ਨੂੰ ਆਪ ਕੰਟਰੋਲ ਕਰੇਗਾ। ਭਾਰਤੀ ਪਰਿਵਾਰ ਦੀ ਮੌਤ ਦੇ ਮਾਮਲੇ ਦਾ ਹੋਵੇਗਾ ਇਨਸਾਫ, ਦੋਸ਼ੀਆਂ ਨੂੰ ਸੁਣਾਈ ਜਾ ਸਕਦੀ ਹੈ ਵੀਹ ਸਾਲ ਕੈਦ ਦੀ ਸਜ਼ਾ। ਪਾਇਲਟ ਨੇ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਉੱਤੇ ਕੱਢੀ ਭੜਾਸ, ਕਈ ਹਫ਼ਤਿਆਂ ਤੋਂ ਉਡਾਣਾਂ 'ਚ ਦੇਰੀਆਂ ਹੋ ਰਹੀਆਂ ਨੇ ਰਿਪੋਰਟ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.